ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ channel my home style cooking ਵਿੱਚ। ਅੱਜ ਮੈਂ ਦੁੱਧ ਦੀ ਮਲਾਈ ਤੋਂ ਘਿਓ ਬਣਾਉਣ ਦੇ ਸਾਰੇ ਸਟੈਪ ਤੁਹਾਡੇ ਨਾਲ ਸ਼ੇਅਰ ਕਰਾਂਗੀ। ਨਾਲ ਇੱਕ ਸ਼ੇਅਰ ਕਰਾਂਗੀ ਇੱਕ ਖਾਸ ਟ੍ਰਿਕ, ਜਿਸ ਨਾਲ ਘਿਓ ਬਹੁਤ ਜਲਦੀ ਤੇ ਬਹੁਤ ਆਸਾਨੀ ਨਾਲ ਤੇ ਬਹੁਤ ਵਧੀਆ ਮਾਤਰਾ ਵਿੱਚ ਬਣੇਗਾ। ਇਹ ਟ੍ਰਿਕ ਨੂੰ ਜ਼ਰੂਰ ਫੋਲੋ ਕਰਿਓ ਤੇ ਜੇ ਟ੍ਰਿਕ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤਾਂ ਕਿ ਤੁਸੀਂ ਉਹ ਟ੍ਰਿਕ ਜਾਣ ਸਕੋ। ਤਾਂ ਹੁਣ ਬਿਨਾਂ ਦੇਰੀ ਕੀਤੇ ਬਣਾ ਲੈਂਦੇ ਹਾਂ ਮਲਾਈ ਤੋਂ ਘਿਓ। ਮਲਾਈ ਤੋਂ ਘਿਓ ਬਣਾਉਣ ਲਈ ਮੈਂ 8 ਦਿਨਾਂ ਦੀ ਮਲਾਈ ਇਕੱਠੀ ਕਰ ਲਈ ਸੀ ਤੇ ਇਸ ਨੂੰ 5 ਤੋਂ 6 ਘੰਟੇ ਪਹਿਲਾਂ ਫਰਿੱਜ ਤੋਂ ਬਾਹਰ ਕੱਢ ਕੇ ਰੱਖ ਲਿਆ ਹੈ। ਸਟੈਪ ਨੰਬਰ 1 ਆਹੀ ਹੈ ਕਿ ਪਹਿਲਾਂ ਮਲਾਈ ਨੂੰ ਤੁਸੀਂ 5 ਤੋਂ 6 ਘੰਟੇ ਪਹਿਲਾਂ, ਸਰਦੀਆਂ ਵਿੱਚ 5 ਤੋਂ 6 ਘੰਟੇ ਪਹਿਲਾਂ ਇਸ ਨੂੰ ਬਾਹਰ ਕੱਢ ਕੇ ਰੱਖ ਲੈਣਾ ਹੈ ਤਾਂ ਕਿ ਮਲਾਈ ਰੂਮ ਟੈਂਪਰੇਚਰ 'ਤੇ ਆ ਜਾਏ, ਤੇ ਗਰਮੀਆਂ ਵਿੱਚ 1 ਤੋਂ 2 ਘੰਟੇ ਪਹਿਲਾਂ ਬਾਹਰ ਕੱਢ ਕੇ ਰੱਖ ਦੇਣਾ ਹੈ, ਜਿਸ ਨਾਲ ਕਿ ਮਲਾਈ ਰੂਮ ਟੈਂਪਰੇਚਰ 'ਤੇ ਆ ਜਾਏਗੀ ਤੇ ਮੱਖਣ ਬਣਾਉਣਾ ਬਹੁਤ ਆਸਾਨ ਹੋ ਜਾਏਗਾ। ਜੇ ਆਪਾਂ ਡਾਇਰੈਕਟ ਫਰਿੱਜ ਤੋਂ ਮਲਾਈ ਕੱਢ ਕੇ ਇਸ ਤੋਂ ਮੱਖਣ ਬਣਾਉਣਾ ਸ਼ੁਰੂ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ। ਜੇ ਇਸ ਨੂੰ ਪਹਿਲਾਂ ਕੱਢ ਕੇ ਰੂਮ ਟੈਂਪਰੇਚਰ 'ਤੇ ਮਲਾਈ ਆ ਜਾਏਗੀ ਤਾਂ ਇਸ ਨੂੰ ਥੋੜ੍ਹਾ ਦੇਰ ਚਲਾਉਣ ਨਾਲ ਹੀ ਮੱਖਣ ਬਹੁਤ ਜਲਦੀ ਬਣ ਜਾਏਗਾ, 2 ਤੋਂ 3 ਮਿੰਟ ਵਿੱਚ। ਹੁਣ ਸਟੈਪ ਨੰਬਰ 2, ਇਸ ਮਲਾਈ ਨੂੰ ਤੁਸੀਂ ਇੱਕ ਵੱਡੇ ਖੁੱਲ੍ਹੇ ਬਰਤਨ ਵਿੱਚ ਕੱਢ ਲੈਣਾ ਹੈ ਤੇ ਲਗਾਤਾਰ ਇੱਕ ਹੀ ਡਾਇਰੈਕਸ਼ਨ ਵਿੱਚ ਚਲਾਉਂਦੇ ਹੋਏ ਇਸ ਨੂੰ ਫੇਟਣਾ ਹੈ। ਇਸ ਲਈ ਤੁਸੀਂ ਕੜਛੀ ਦੀ ਸਹਾਇਤਾ ਲੈ ਸਕਦੇ ਹੋ, ਗਿਲਾਸ ਦੀ, ਕੌਲੀ ਦੀ ਜਾਂ ਫਿਰ ਸਾਫ਼ ਹੱਥਾਂ ਨਾਲ ਵੀ ਇਸ ਪ੍ਰੋਸੀਜਰ ਨੂੰ ਤੁਸੀਂ ਕਰ ਸਕਦੇ ਹੋ। ਹੁਣ ਇਸ ਨੂੰ ਲਗਾਤਾਰ ਚਲਾਉਂਦੇ ਹੋਏ 2 ਤੋਂ 3 ਮਿੰਟ ਜੇ ਤੁਸੀਂ ਲਗਾਤਾਰ ਚਲਾਓਗੇ ਤਾਂ ਮਲਾਈ ਤੋਂ ਮੱਖਣ ਬਣਨਾ ਸ਼ੁਰੂ ਹੋ ਜਾਏਗਾ। ਜੇ ਵਿੱਚ ਰੁਕ ਰੁਕ ਕੇ ਚਲਾਉਂਦੇ ਹੋ ਤਾਂ 4 ਤੋਂ 5 ਮਿੰਟਾਂ ਵਿੱਚ ਦੇਖੋ ਗਾੜਾ ਮੱਖਣ ਬਣਨਾ ਸ਼ੁਰੂ ਹੋ ਜਾਂਦਾ ਹੈ। ਹੁਣ 2 ਤੋਂ 3 ਮਿੰਟ ਵਿੱਚ ਮੱਖਣ ਬਣਨਾ ਸ਼ੁਰੂ ਹੋ ਗਿਆ ਹੈ। ਇਸ ਨੂੰ ਚਲਾਉਂਦੇ ਰਹਾਂਗੇ, ਇਹ ਮੱਖਣ ਦੇਖੋ ਗਾੜਾ ਹੁੰਦਾ ਜਾਏਗਾ ਤੇ ਇੱਕ ਗਾੜਾ ਮੱਖਣ ਤਿਆਰ ਹੋ ਜਾਏਗਾ। ਇਸ ਤੋਂ ਬਾਅਦ ਸਟੈਪ ਨੰਬਰ 2 ਵਿੱਚ ਹੁਣ ਅਸੀਂ ਰੁਕਣਾ ਨਹੀਂ ਹੈ। ਸਟੈਪ ਨੰਬਰ 2 ਵਿੱਚ ਇਸ ਨੂੰ ਮੱਖਣ ਨੂੰ ਹਾਲੇ ਚਲਾਉਂਦੇ ਰਹਿਣਾ ਹੈ। ਦੇਖੋ ਇਹ ਮੱਖਣ ਹਾਲੇ ਗਾੜਾ ਹੈ, ਇਸ ਨੂੰ ਚਲਾਉਂਦੇ ਰਹਾਂਗੇ ਤਾਂ ਇਹ ਮੱਖਣ ਥੋੜ੍ਹਾ ਸੋਫਟ ਹੋ ਜਾਏਗਾ, ਦਾਣੇਦਾਰ ਹੋ ਜਾਏਗਾ ਤੇ ਇਸ ਮੱਖਣ ਵਿੱਚ ਜੋ ਦੁੱਧ, ਜੋ ਲੱਸੀ ਹੁੰਦੀ ਹੈ ਨਾ ਐਕਸਟਰਾ, ਉਹ ਅਲੱਗ ਤੋਂ ਨਿਕਲਣੀ ਸ਼ੁਰੂ ਹੋ ਜਾਏਗੀ। 2 ਤੋਂ 3 ਮਿੰਟ ਹੋਰ ਚਲਾਇਆ ਹੈ। ਉਸ ਤੋਂ ਬਾਅਦ ਇਹ ਦੇਖੋ ਮੱਖਣ ਸੋਫਟ ਹੋ ਗਿਆ ਹੈ, ਦਾਣੇਦਾਰ ਹੋ ਗਿਆ ਹੈ ਤੇ ਇਸ ਵਿੱਚ ਜਿਹੜੀ ਲੱਸੀ ਹੈ ਨਾ, ਮਲਾਈ ਦਾ ਜੋ ਦੁੱਧ ਹੈ, ਉਹ ਅਲੱਗ ਹੋਣਾ ਸ਼ੁਰੂ ਹੋ ਗਿਆ ਹੈ। ਦੇਖੋ, ਉਸ ਤੋਂ ਬਾਅਦ ਇਸ ਵਿੱਚ ਠੰਡਾ ਪਾਣੀ ਪਾ ਦੇਣਾ ਹੈ। ਗਰਮੀਆਂ ਵਿੱਚ ਤੁਸੀਂ ਇਸ ਵਿੱਚ ਬਰਫ਼ ਵਾਲਾ ਪਾਣੀ ਪਾਉਣਾ ਹੈ ਤੇ ਸਰਦੀਆਂ ਵਿੱਚ ਤੁਸੀਂ ਆਮ ਘੜੇ ਵਾਲਾ ਪਾਣੀ ਜਾਂ ਆਮ ਜੋ ਵੀ ਪਾਣੀ ਤੁਸੀਂ ਵਰਤੋਂ ਵਿੱਚ ਲਿਆਂਦੇ ਹੋ ਉਹ ਪਾ ਸਕਦੇ ਹੋ। ਉਸ ਪਾਣੀ ਪਾਉਣ ਤੋਂ ਬਾਅਦ ਇਸ ਨੂੰ 2 ਤੋਂ 3 ਮਿੰਟ ਹੋਰ ਚਲਾਉਣਾ ਹੈ, ਜਿਸ ਨਾਲ ਇਹ ਮੱਖਣ ਦਾਣੇਦਾਰ ਹੈ ਤੇ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਇਸ ਨੂੰ ਤੁਸੀਂ ਕੜਛੀ ਦੀ ਸਹਾਇਤਾ ਦੇ ਨਾਲ ਕੜਾਹੀ ਵਿੱਚ ਹੀ ਇੱਕ ਸਾਈਡ 'ਤੇ ਇਕੱਠਾ ਕਰ ਸਕਦੇ ਹੋ ਤੇ ਲੱਸੀ ਨੂੰ ਅਲੱਗ ਕਰ ਸਕਦੇ ਹੋ, ਜਾਂ ਫਿਰ ਸਾਫ਼ ਹੱਥਾਂ ਨਾਲ ਇਹ ਮੱਖਣ ਨੂੰ ਅਲੱਗ ਬਰਤਨ ਵਿੱਚ ਨਿਕਾਲ ਲਓ, ਛੋਟੇ ਛੋਟੇ ਗੋਲੇ ਬਣਾ ਕੇ ਤੇ ਲੱਸੀ ਨੂੰ ਅਲੱਗ ਕਰ ਦਿਓ।
ਮੇਰੀ ਤਰ੍ਹਾਂ ਬਿਲਕੁਲ। ਦੇਖੋ, ਮੈਂ ਇਸ ਮੱਖਣ ਨੂੰ ਛੋਟੇ ਛੋਟੇ ਗੋਲੇ ਬਣਾ ਕੇ ਅਲੱਗ ਬਰਤਨ ਵਿੱਚ ਨਿਕਾਲ ਲਿਆ ਹੈ ਅਤੇ ਜੋ ਇਸ ਤੋਂ ਲੱਸੀ ਮਲਾਈ ਵਾਲਾ ਦੁੱਧ ਨਿਕਲਿਆ ਹੈ, ਉਸ ਨੂੰ ਆਪਾਂ ਅਲੱਗ ਕਰ ਲੈਣਾ ਹੈ। ਉਹ ਮਲਾਈ ਵਾਲੇ ਦੁੱਧ ਨਾਲ ਤੁਸੀਂ ਆਟਾ ਗੁੰਨ ਸਕਦੇ ਹੋ, ਜਿਸ ਨਾਲ ਸੋਫਟ ਪਰੌਂਠੇ ਬਣਨਗੇ, ਜਾਂ ਫਿਰ ਤੁਸੀਂ ਉਸ ਵਿੱਚ 4 ਗੁਣਾ ਪਾਣੀ ਪਾ ਕੇ ਉਸ ਨੂੰ ਪੌਦਿਆਂ ਨੂੰ ਦੇ ਸਕਦੇ ਹੋ, ਪੌਦਿਆਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਜਾਂ ਫਿਰ ਤੁਸੀਂ ਇਸ ਦੁੱਧ ਨੂੰ ਗਰਮ ਕਰਕੇ ਇਸ ਵਿੱਚ ਸਿਰਕਾ ਜਾਂ ਨਿੰਬੂ ਦਾ ਸੱਤ ਪਾ ਕੇ ਪਨੀਰ ਵੀ ਬਣਾ ਸਕਦੇ ਹੋ। ਹੁਣ ਅਸੀਂ ਸਾਰਾ ਮੱਖਣ ਤਿਆਰ ਕਰ ਲਿਆ ਹੈ। ਮੱਖਣ 1 ਕਿਲੋ 200 ਗ੍ਰਾਮ ਦੇ ਕਰੀਬ ਤਿਆਰ ਹੋਇਆ ਸੀ। ਹੁਣ ਇਹ ਸਾਰੇ ਮੱਖਣ ਦੇ ਗੋਲੇ ਅਸੀਂ ਉਹੀ ਕੜਾਹੀ ਵਿੱਚ ਪਾ ਲਏ ਹਨ ਜਿਸ ਵਿੱਚ ਅਸੀਂ ਮਲਾਈ ਨੂੰ ਫੈਂਟਿਆ ਸੀ। ਅਸੀਂ ਕੜਾਹੀ ਨੂੰ ਧੋਇਆ ਨਹੀਂ ਹੈ, ਉਸ ਵਿੱਚ ਮੱਖਣ ਪਾ ਦਿੱਤਾ ਹੈ ਅਤੇ ਕੜਾਹੀ ਨੂੰ ਗੈਸ ਉੱਤੇ ਰੱਖਤਾ ਹੈ। ਸਟਾਰਟਿੰਗ ਵਿੱਚ ਇਸ ਨੂੰ ਹਾਈ ਫਲੇਮ 'ਤੇ ਰੱਖਣਾ ਹੈ। ਦੇਖੋ, ਸਾਰਾ ਜੋ ਮੱਖਣ ਹੈ ਉਹ ਪਿਘਲ ਕੇ ਦੁੱਧ ਵਰਗਾ ਲਿਕੁਇਡ ਜਿਹਾ ਬਣ ਗਿਆ ਹੈ। ਇਸ ਨੂੰ ਪਕਾਉਂਦੇ ਰਹਾਂਗੇ ਤਾਂ ਇਹ ਹੌਲੀ ਹੌਲੀ ਗਾੜਾ ਹੋਣਾ ਸ਼ੁਰੂ ਹੋ ਜਾਏਗਾ। ਜਦੋਂ ਇਹ ਗਾੜਾ ਹੋਣਾ ਸ਼ੁਰੂ ਹੋ ਜਾਏਗਾ ਤਾਂ ਇਸ ਵਿੱਚ ਆਪਾਂ ਇੱਕ ਚੀਜ਼ ਇਹੋ ਜਿਹੀ ਪਾਵਾਂਗੇ ਜਿਸ ਨਾਲ ਇਹ ਬਹੁਤ ਜਲਦੀ ਮੱਖਣ ਤੋਂ ਘਿਓ ਬਣ ਜਾਏਗਾ ਅਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਬਣੇਗਾ। ਜੇ ਤੁਸੀਂ ਮੱਖਣ ਨੂੰ ਐਸੇ ਤਰ੍ਹਾਂ ਹੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਹੀ ਬਹੁਤ ਸਾਰੀ ਡਿਸ਼ਿਸ ਵਿੱਚ ਇਸ ਨਾਲ ਬਣਾ ਸਕਦੇ ਹੋ, ਜਿਵੇਂ ਦਾਲ ਮੱਖਣੀ, ਆਲੂ ਦੇ ਪਰਾਂਠੇ ਮੱਖਣ ਨਾਲ ਸਰਵ ਕਰ ਸਕਦੇ ਹੋ। ਪਰ ਇਸ ਨੂੰ ਜ਼ਿਆਦਾ ਦੇਰ ਨਹੀਂ ਰੱਖ ਸਕਦੇ, 4 ਤੋਂ 5 ਦਿਨ ਰੱਖ ਸਕਦੇ ਹੋ। ਹੁਣ ਇਹ ਆਹ ਦੇਖੋ, ਮੱਖਣ ਗਾੜਾ ਹੋ ਗਿਆ ਹੈ ਅਤੇ ਇਸ ਵਿੱਚ ਅਸੀਂ ਧਿਆਨ ਨਾਲ ਦੇਖੋ, ਇੱਕ ਇਹੋ ਜਿਹੀ ਚੀਜ਼ ਪਾਈ ਹੈ ਜਿਸ ਨਾਲ 1 ਤੋਂ 2 ਮਿੰਟ ਵਿੱਚ ਮੱਖਣ ਤੋਂ ਘਿਓ ਬਣਨਾ ਸ਼ੁਰੂ ਹੋ ਗਿਆ ਹੈ। ਇਹ ਪਾਇਆ ਹੈ ਅਸੀਂ 1 ਚਮਚ ਗੇਹੂੰ ਦਾ ਆਟਾ, ਕਣਕ ਦਾ ਆਟਾ, ਜਿਸ ਨਾਲ ਘਿਓ ਬਹੁਤ ਜਲਦੀ ਬਣ ਜਾਏਗਾ ਅਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਬਣ ਜਾਏਗਾ। ਬਹੁਤ ਜ਼ਿਆਦਾ ਮਾਤਰਾ ਵਿੱਚ ਇਸ ਤਰ੍ਹਾਂ ਬਣੇਗਾ, ਜਿਹੜਾ ਇਸ ਵਿੱਚ ਵਾਈਟ ਵਾਈਟ ਪਾਰਟੀਕਲਸ ਹੁੰਦੇ ਆ ਨਾ, ਜਿਸ ਨੂੰ ਅਸੀਂ ਪੰਜਾਬੀ ਵਿੱਚ ਛਿਕੜੀ ਕਹਿੰਦੇ ਹਾਂ, ਹਿੰਦੀ ਵਿੱਚ ਘਿਓ ਦਾ ਮਾਵਾ ਕਹਿੰਦੇ ਹਾਂ, ਉਹ ਇਸ ਨਾਲ ਪੱਕਣਗੇ ਅਤੇ ਜਲਦੀ ਬਰਾਊਨ ਹੋਣਗੇ ਅਤੇ ਆਪਦਾ ਸਾਰਾ ਘਿਓ ਰਿਲੀਜ਼ ਕਰ ਦੇਣਗੇ। ਜੇ ਉਹ ਪਾਰਟੀਕਲ ਵਾਈਟ ਵਾਈਟ ਰਹਿੰਦੇ ਹਨ ਤਾਂ ਅੱਧਾ ਘਿਓ ਉਹਨਾਂ ਦੇ ਵਿੱਚ ਰਹਿ ਜਾਂਦਾ ਹੈ। ਇਸ ਵਿੱਚ ਕਣਕ ਦਾ ਆਟਾ ਪਾਉਣ ਨਾਲ ਇਹ ਬਹੁਤ ਜਲਦੀ ਪੱਕ ਜਾਂਦੇ ਹਨ ਅਤੇ ਆਪਦਾ ਸਾਰਾ ਘਿਓ ਰਿਲੀਜ਼ ਕਰ ਦਿੰਦੇ ਹਨ। ਤੁਸੀਂ ਜੇ ਵਰਤ ਲਈ ਇਸ ਘਿਓ ਨੂੰ ਵਰਤਣਾ ਹੈ ਤਾਂ ਇਸ ਵਿੱਚ ਕਣਕ ਦਾ ਆਟਾ ਨਾ ਪਾਓ। ਹੁਣ ਦੇਖੋ, ਆਟਾ ਪਾਉਂਦੇ ਸਾਰ ਹੀ 2 ਤੋਂ 3 ਮਿੰਟਾਂ ਵਿੱਚ ਮੱਖਣ ਤੋਂ ਘਿਓ ਬਣ ਗਿਆ ਹੈ ਵਧੀਆ ਮਾਤਰਾ ਵਿੱਚ। ਇੱਕ ਟਿਪ ਤੁਸੀਂ ਧਿਆਨ ਰੱਖਣਾ ਹੈ, ਤੁਸੀਂ ਇਸ ਨੂੰ ਐਵੇਂ ਹੀ ਛੱਡਣਾ ਨਹੀਂ ਹੈ, ਵਿੱਚੇ ਵਿੱਚੇ ਚਲਾਉਂਦਾ ਰਹਿਣਾ ਹੈ ਤਾਂ ਕਿ ਇਹ ਜਿਹੜੀ ਇਸ ਵਿੱਚ ਛਿੜਕੀ ਹੁੰਦੀ ਹੈ ਉਹ ਤਲੇ 'ਤੇ ਜਾ ਕੇ ਲੱਗੇ ਨਾ। ਜੇ ਉਹ ਤਲੇ 'ਤੇ ਲੱਗੇਗੀ ਨਾ, ਚਿਪਕੇਗੀ ਨਾ, ਤਾਂ ਤੁਹਾਡਾ ਬਰਤਨ ਬਿਲਕੁਲ ਨਹੀਂ ਜਲੇਗਾ, ਬਿਲਕੁਲ ਸਾਫ਼ ਬਰਤਨ ਰਹੇਗਾ, ਬਿਲਕੁਲ ਵਧੀਆ ਘਿਓ ਬਣੇਗਾ, ਬਹੁਤ ਵਧੀਆ ਮਾਤਰਾ ਵਿੱਚ ਬਣੇਗਾ, ਬਹੁਤ ਜਲਦੀ ਬਣੇਗਾ। ਇਹ ਸਾਰੇ ਟਿਪਸ ਸ਼ੇਅਰ ਕੀਤੇ ਹੈ ਮੈਂ ਤੁਹਾਡੇ ਨਾਲ। ਤੁਸੀਂ ਜੇ ਇਸੇ ਤਰੀਕੇ ਨਾਲ ਘਿਓ ਬਣਾਓਗੇ, ਤੁਹਾਡਾ ਘਿਓ ਬਹੁਤ ਜਲਦੀ, ਬਹੁਤ ਵਧੀਆ ਮਾਤਰਾ ਵਿੱਚ, ਬਹੁਤ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਏਗਾ। ਦੇਖੋ ਹੁਣ ਕਿੰਨਾ ਵਧੀਆ ਯੈਲੋ ਯੈਲੋ ਘਿਓ ਬਣ ਗਿਆ ਹੈ ਤੇ ਉਹ ਸਾਰੇ ਪਾਰਟੀਕਲ ਕਿੰਨੀ ਜਲਦੀ ਬਰਾਊਨ ਹੋ ਚੁੱਕੇ ਹਨ ਤੇ ਆਪਦਾ ਸਾਰਾ ਘਿਓ ਰਿਲੀਜ਼ ਕਰ ਦਿੱਤਾ ਹੈ। ਹੁਣ ਘਿਓ ਨੂੰ ਫਲੇਮ ਨੂੰ ਆਫ ਕਰ ਦਿੱਤਾ ਸੀ, ਘਿਓ ਨੂੰ ਥੋੜ੍ਹਾ ਠੰਡਾ ਕਰ ਲਿਆ ਹੈ। ਇੱਕ ਸਟੀਲ ਦਾ ਬਰਤਨ ਲਿਆ ਹੈ, ਇਸ ਵਿੱਚ ਆਪਾਂ ਸਾਰਾ ਘਿਓ ਕੱਢ ਲਿਆ ਹੈ ਤੇ ਉਸ ਜਿਹੜੀ ਛਿੜਕੀ ਹੈ ਉਸ ਤੋਂ ਵੀ ਆਪਾਂ ਦਬਾ ਦਬਾ ਕੇ ਸਪੂਨ ਦੀ ਸਹਾਇਤਾ ਨਾਲ ਘਿਓ ਕੱਢ ਲੈਣਾ ਹੈ। ਘਿਓ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਹੈ, ਕਿੰਨਾ ਵਧੀਆ ਘਿਓ ਤਿਆਰ ਹੋਇਆ ਹੈ। ਤੇ ਉਹ ਛਿੜਕੀ ਨਾਲ ਤੁਸੀਂ ਪਰਾਂਠੇ ਬਣਾ ਸਕਦੇ ਹੋ, ਉਸ ਵਿੱਚ ਆਟਾ ਮਿਲਾ ਕੇ, ਨਮਕ, ਅਜਵਾਇਣ ਮਿਲਾ ਕੇ ਉਸਦੇ ਪਰਾਂਠੇ ਬਣਾਓ, ਬਹੁਤ ਵਧੀਆ ਪਰਾਂਠੇ ਬਣ ਕੇ ਰੈਡੀ ਹੁੰਦੇ ਹੈ। ਸਾਡੀ ਕੜਾਹੀ ਦੇਖੋ ਬਿਲਕੁਲ ਸਾਫ਼ ਪਈ ਹੈ, ਬਿਲਕੁਲ ਨਹੀਂ ਜਲੀ। Thank you for.